ਪਹਿਲਾਂ ਤਾਂ ਬਹੁਤ ਸਾਰੀਆਂ ਮੁਬਾਰਕਾਂ ਭਾਰਤੀ ਟੀਮ ਨੂੰ, ਕਿਉਂਕਿ ਪਾਕਿਸਤਾਨ ਨੂੰ 6 ਸਕੋਰ ਦੇ ਨਾਲ ਹਰਾਤਾ T20 world cup ਦੇ ਵਿੱਚ। ਮੈਚ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਹੈ ਕਿ ਲਾਸਟ ਬਾਲ ਤੱਕ ਮੈਚ ਗਿਆ ਆ। ਪੈਸਾ ਵਸੂਲ ਮੈਚ ਸੀ। ਹਰ ਬੰਦਾ ਦਿਲ ਦੀਆਂ ਧੜਕਣਾਂ ਉੱਤੇ ਥੱਲੇ ਹੋ ਰਹੀਆਂ ਸੀ ਕਿ ਭਾਰਤ ਜਿੱਤੇਗਾ ਜਾਂ ਪਾਕਿਸਤਾਨ ਜਿੱਤੇਗਾ। ਤੇ ਮੈਚ ਇਦਾਂ ਦੇ ਹੀ ਰਮਾਂਚਕ ਹੋਣੇ ਚਾਹੀਦੇ ਆ। ਸਕੋਰ ਭਾਵੇਂ ਬਹੁਤ ਘੱਟ ਸੀ, ਪਰ ਸਾਨੂੰ ਯਕੀਨ ਸੀ ਕਿ ਸਾਡੇ ਬੋਲਰ ਡਿਫੈਂਡ ਕਰ ਲੈਣਗੇ। 6 ਸਕੋਰ ਦੇ ਨਾਲ ਪਾਕਿਸਤਾਨ ਨੂੰ ਹਰਾ ਦਿੱਤਾ T20 world cup ਦੇ ਵਿੱਚ। ਸਾਰੇ ਮੁੰਡਿਆਂ ਨੇ ਬਹੁਤ ਵਧੀਆ ਬੋਲਿੰਗ, ਫੀਲਡਿੰਗ, ਬੈਟਿੰਗ ਤਾਂ ਚਲੋ ਠੀਕ ਕੀਤੀ ਆ, ਪਰ ਫਿਰ ਵੀ 10-15 ਰਨ ਸ਼ਾਰਟ ਸੀ। ਪਰ ਇੱਕ ਟਾਈਮ ਲੱਗ ਰਿਹਾ ਸੀ ਕਿ ਪਾਕਿਸਤਾਨ ਮੈਚ ਲੈ ਜਾਏਗਾ, ਪਰ ਜਦੋਂ ਰਿਜ਼ਵਾਨ ਆਊਟ ਹੋਇਆ ਨਾ, ਉਦੋਂ ਮੈਚ ਭਾਰਤ ਵਾਲੇ ਪਾਸੇ ਆ ਚੁੱਕਿਆ ਸੀ। ਤੇ ਕਿਉਂਕਿ ਜਿਹੜੇ ਪਾਕਿਸਤਾਨ ਦੇ ਆਉਣ ਵਾਲੇ ਬੈਟਸਮੈਨ ਸੀ, ਉਹ ਸਭ ਹਵਾ 'ਚ ਹੀ ਬੈਟ ਘੁਮਾਉਂਦੇ। ਪਿੱਚ ਸੀ ਨਾ, ਉਹ ਬੋਲਰਾਂ ਨੂੰ ਮੱਤ ਕਰਦੀ ਪਈ ਸੀ, ਕਿਉਂਕਿ ਸਾਡੇ ਜਦੋਂ ਇੰਡੀਆ ਬੈਟਿੰਗ ਕਰ ਰਿਹਾ ਸੀ ਨਾ, ਸਾਡੇ ਬੈਟਸਮੈਨ ਵੀ ਸਟਰਗਲ ਕਰਦੇ ਪਏ ਸੀ, ਕਿਉਂਕਿ ਜੇ ਉਹ ਸਾਰੇ ਬੋਲਰਾਂ ਨੇ ਬੋਲਿੰਗ ਬਹੁਤ ਵਧੀਆ ਕੀਤੀ, ਖਾਸ ਕਰਕੇ ਜਸਪ੍ਰੀਤ ਬੁਮਰਾਹ, ਮੁਹੰਮਦ ਸਿਰਾਜ, ਅਕਸ਼ਰ ਪਟੇਲ, ਰਵਿੰਦਰ ਜਡੇਜਾ, ਅਰਸ਼ਦੀਪ ਸਿੰਘ ਲਾਸਟ ਓਵਰ ਬਹੁਤ ਵਧੀਆ ਕੀਤਾ, ਪੰਜਾਬ ਦਾ ਮੁੰਡਾ ਹੈ। ਬਾਕੀ ਦੋਸਤੋ, ਤੁਸੀਂ ਦੱਸਣਾ ਆ ਕਿ ਕੱਲ੍ਹ ਦੇ ਮੈਚ ਦੇ ਵਿੱਚ ਕਿਸ ਪਲੇਅਰ ਦਾ ਸਭ ਤੋਂ ਵੱਧ ਯੋਗਦਾਨ ਸੀ ਮੈਚ ਜਿਤਾਉਣ ਦੇ ਵਿੱਚ, ਕਮੈਂਟ ਕਰਕੇ ਜ਼ਰੂਰ ਦੱਸਿਓ। ਨਾਲੇ ਇਹ ਵੀ ਦੱਸਿਓ ਕਿ ਤੁਹਾਡਾ ਇਹਨਾਂ 11 ਵਿੱਚੋਂ ਕਿਹੜਾ ਫੇਵਰੇਟ ਪਲੇਅਰ ਆ, ਕਮੈਂਟ ਕਰਕੇ ਦੱਸਿਓ। ਧੰਨਵਾਦ।